ਦੇਸ਼ ਦੁਨੀਆ 'ਚ Maha shivratri ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਹੈ। ਇਹ ਤਸਵੀਰਾਂ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀ ਧਾਮ ਚਹਿਲਾਂ ਦੀਆਂ ਨੇ, ਜਿੱਥੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਮਹਾਦੇਵ ਦੇ ਚਰਨਾਂ 'ਚ ਨਤਮਸਤਕ ਹੋਣ ਪਹੁੰਚੇ। ਰਵਨੀਤ ਬਿੱਟੂ ਨੇ ਇਸ ਮੰਦਰ ਦੇ ਇਤਿਹਾਸ ਨਾਲ ਜੁੜਿਆ ਦਿਲਚਸਪ ਕਿੱਸਾ ਵੀ ਸਾਂਝਾ ਕੀਤਾ। ਰਵਨੀਤ ਬਿੱਟੂ ਨੇ ਵੀ ਕਿਹਾ ਕਿ ਇਹ ਅਜਮਾਈ ਹੋਈ ਗੱਲ ਹੈ ਕਿ ਜਦ ਵੀ ਉਹਨਾਂ ਨੇ ਮਹਾਦੇਵ ਅੱਗੇ ਕੋਈ ਫਰਿਆਦ ਰੱਖੀ ਹੈ, ਮਹਾਦੇਵ ਨੇ ਉਹ ਜ਼ਰੂਰ ਪੂਰੀ ਕੀਤੀ ਹੈ। Maha shivratri ਦੇ ਪਵਿੱਤਰ ਤਿਉਹਾਰ ਦੀ ਰਵਨੀਤ ਬਿੱਟੂ ਨੇ ਸਾਰਿਆਂ ਨੂੰ ਵਧਾਈ ਦਿੱਤੀ ਹੈ ਤੇ ਇੱਛਾ ਲੁਧਿਆਣਾ ਲੋਕ ਸਭਾ ਸੀਟ ਤੋਂ ਚੋਣਾਂ ਲੜਨ ਦੀ ਜਤਾਈ ਹੈ।
ਅੱਜ ਆਪਾਂ ਸਾਰੇ ਹੀ ਜਿਵੇਂ ਹਰ ਵਾਰ ਸਾਲ ਦੀ ਤਰ੍ਹਾਂ ਸ਼ਿਵ ਮੰਦਰ ਚਹਿਲਾਂ, ਤੁਹਾਨੂੰ ਪਤਾ ਹੀ ਆ ਵੀ ਉਰੇ ਜਿਹੜਾ ਵੀ ਆ ਗਿਆ, ਜਿਹਨੇ ਧਿਆ ਲਿਆ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੀ ਹੁੰਦੀਆਂ। ਇਹ ਪ੍ਰਤੱਖ ਆ। ਮੈਂ ਜਿੱਦਣ ਦਸ ਸਾਲ ਪਹਿਲਾਂ ਆ ਖੜੇ ਆ ਸਾਡੇ ਹੁਣ ਨਹੀਂ ਰਹੇ
ਥਾਪਰ ਜੀ,
ਟੀਟੂ ਥਾਪਰ ਜੀ, ਸਾਡੇ ਸਤਿਕਾਰਯੋਗ ਸਾਡੇ ਨੀਲ ਕਮਲ ਜੀ ਖੜੇ ਆ, ਉਹਨਾਂ ਦੇ ਬੇਟੇ ਖੜੇ ਆ ਇੱਧਰ ਸਾਡੇ ਥਾਪਰ ਸਾਹਿਬ, ਜਿਹੜੇ ਇਹ ਪਹਿਲੇ ਨੇ ਜਿਨ੍ਹਾਂ ਨੇ ਸਾਰਿਆਂ ਨੇ ਜਦੋਂ ਗੁਰੂ ਮਹਾਰਾਜ ਜੀ ਨੇ ਇਹ ਗੱਲ ਕਹੀ ਵੀ ਤੁਸੀਂ ਇਸ ਸਥਾਨ ਆ ਜਿਹੜਾ ਉਹ ਇੱਥੇ ਹੈਗਾ, ਇਮਤਿਹਾਨ ਹੀ ਲੈਣਾ ਹੁੰਦਾ ਨਾ ਵੀ ਲੁਧਿਆਣੇ ਤੋਂ ਚਾਲੀ ਕਿਲੋਮੀਟਰ ਦੇ ਪਾਸੇ ਇੱਕ ਸ਼ਿਵ ਜੀ ਦਾ ਉਹਨਾਂ ਦਾ ਆਪ ਦਾ ਸਥਾਨ ਆ, ਉਹਨੂੰ ਲੱਭੋ। ਤੇ ਜਦੋਂ ਉਹ ਸਥਾਨ ਲੱਭਿਆ ਤੇ ਅੱਜ ਉਸ ਤਰੀਕ ਨੂੰ ਮੈਨੂੰ ਲੱਗਦਾ ਅੱਜ ਵੀਹ ਇੱਕੀ ਸਾਲ ਇੱਕੀ ਸਾਲ ਇੱਕੀ ਸਾਲ ਅੱਜ ਹੋ ਗਏ
ਸੋਲਾਂ ਨਵੰਬਰ ਇੱਕੀ ਸਾਲ ਹੋ ਗਏ, ਪੂਰੇ ਇੱਕੀ ਸਾਲ ਹੋ ਗਏ
ਨਵੰਬਰ ਉੱਨੀ ਸੌ ਦੋ ਹਜ਼ਾਰ ਤਿੰਨ ਨੂੰ ਮਿਲਿਆ, ਨਵੰਬਰ।
ਦੋ ਹਜ਼ਾਰ ਤਿੰਨ ਨੂੰ। ਤੇ ਉਹ ਉਦੋਂ ਵੀ ਉਹਨਾਂ ਨੇ ਸਭ ਨੇ ਕਿਹਾ ਵੀ ਉਰੇ ਜਿਹੜਾ ਲੰਗਰ ਆ, ਹਜੇ ਕਿ ਉਦੋਂ ਸਿਰਫ ਸਥਾਨ ਬਣਿਆ ਨਹੀਂ ਸੀ ਕੁਛ, ਵੀ ਪੰਜਾਹ ਹਜ਼ਾਰ ਦਾ ਲੰਗਰ ਬਣਾਓ। ਤੇ ਸਾਰੇ ਹੈਰਾਨ ਵੀ ਉਰੇ ਤਾਂ ਪੰਜ ਬੰਦੇ ਨਹੀਂ ਆਏ ਕਦੇ, ਵੀ ਪੰਜਾਹ ਹਜ਼ਾਰ ਕਿੱਥੋਂ? ਤੇ ਅੱਜ ਤੁਸੀਂ ਦੇਖ ਰਹੇ ਹੋ ਉਹ ਭੋਲੇਨਾਥ ਦੀ ਕਿਰਪਾ, ਉਹ ਸ਼ਿਵ ਸ਼ੰਕਰ ਦੀ ਕਿਰਪਾ ਵੀ ਪਤਾ ਨਹੀਂ ਕਿੰਨੇ ਕੁ ਹਜ਼ਾਰ ਲੋਕ ਇੱਥੇ ਰੋਜ਼ ਦਰਸ਼ਨ ਕਰਨ ਆਉਂਦੇ ਆ, ਤੇ ਉਹ ਦਿਨਾਂ 'ਚ ਤਾਂ ਲੱਖਾਂ ਆਉਂਦੇ ਆ, ਤੇ ਹਰ ਦੀ ਮਨੋਕਾਮਨਾ ਪੂਰੀ ਹੁੰਦੀ ਆ। ਤੇ ਮੈਂ ਆਪ ਇੱਕ ਸੱਚੀ ਗੱਲ ਆ ਵੀ ਇੱਕ ਨਿਮਾਣਾ ਜਿਹਾ ਉਹਨਾਂ ਦਾ ਭਗਤ, ਤੇ ਮੇਰੇ ਮਨ 'ਚ ਹਮੇਸ਼ਾ ਜਿਹੜੇ ਉਹ ਇਸ ਪਵਿੱਤਰ ਸਥਾਨ ਚਹਿਲਾ, ਜੋ ਵੀ ਕਦੇ ਵੀ ਮੇਰੇ ਮਨ 'ਚ ਕੋਈ ਗੱਲ ਮੈਂ ਪ੍ਰਾਰਥਨਾ ਕਰਨੀ ਹੋਵੇ ਤਾਂ ਚਾਹੇ ਲੁਧਿਆਣੇ ਬੈਠੇ, ਚੰਡੀਗੜ੍ਹ, ਦਿੱਲੀ ਬੈਠੇ, ਚਾਹੇ ਉਰੇ ਆ ਕੇ, ਪਰਮਾਤਮਾ ਸ਼ਿਵ ਪੂਰੀਆਂ ਕਰਦੇ ਆ। ਤੇ ਉਸੇ ਤਰੀਕੇ ਨਾਲ ਮੈਂ ਸਮਝਦਾ ਵੱਧ ਤੋਂ ਵੱਧ ਇੱਥੇ ਲੋਕ ਆਓ ਤੇ ਆਪਣੀਆਂ ਝੋਲੀਆਂ ਭਰੋ। ਰੱਬ ਦੇ ਤਾਂ ਕੋਈ ਗਿਣਤੀ ਨਹੀਂ ਨਾ, ਜਿਹੜਾ ਆ ਕੇ ਗਿਆ, ਜਿਹਨੇ ਝੋਲੀ ਅੱਡਤੀ ਉਹ ਤਾਂ ਭਰਨੀ ਭਰਨੀ ਆ। ਇਸ ਕਰਕੇ ਜਿੰਨਾ ਸਾਰਿਆਂ ਨੂੰ ਮੈਂ ਤੁਹਾਡੇ ਰਾਹੀਂ ਜੇ ਵੀ ਕੋਈ ਵੀ ਸੁਣਦਾ, ਉਹ ਸ਼ਿਵ ਮੰਦਿਰ ਚਹਿਲਾਂ ਆ ਕੇ ਆਪਣੀਆਂ ਝੋਲੀਆਂ ਭਰੋ, ਕਿਸੇ ਦਿਨ ਆਓ, ਇਹ ਉਹਨਾਂ ਦੀ ਸ਼ਰਧਾ ਏ, ਪਰ ਜੋ ਜੀਵਨ 'ਚ ਚਾਹੀਦਾ ਉਹ ਮਿਲਦਾ।
ਐਮਪੀ ਸਾਹਿਬ, ਇਸ ਵਾਰ ਲੁਧਿਆਣਾ ਤੋਂ ਚਾਹਵਾਨ ਹੋ ਜਾਂ ਕਿਸੇ ਹੋਰ ਸੀ
ਹਾਂਜੀ,
ਸੀਟ ਲਈ? ਇਸ ਵਾਰ ਲੁਧਿਆਣੇ ਤੋਂ ਹੀ ਚ- ਤੁਸੀਂ ਚਾਹਵਾਨ ਹੋ ਜਾਂ
ਦੇਖੋ, ਆ ਪਵਿੱਤਰ ਸਥਾਨ ਤੇ ਖੜੇ ਆ, ਸਾਡੇ ਲਈ ਸਭ ਕੁਝ ਸਾਡਾ ਲੁਧਿਆਣਾ ਏ, ਕਿਉਂਕਿ ਜ਼ਿਲ੍ਹਾ ਲੁਧਿਆਣਾ ਹੈ ਜਿੱਥੇ ਜੰਮੇ ਆ, ਪਲੇ ਆ, ਬੜੇ ਹੋਏ ਆ, ਜਿੱਥੇ ਸਾਡੇ ਪਰਿਵਾਰ ਆ। ਤੇ ਅਸੀਂ ਬਾਹਰ ਲਵਾਰਸ ਹੋ ਕੇ ਕਿਉਂ ਭਟਕੀਏ, ਆਪਣੇ ਘਰ 'ਚ ਕਿਉਂ ਨਹੀਂ, ਜਦੋਂ ਘਰ ਇਹ ਆ।
ਜਿਹੜਾ ਪਰਸੋਂ ਸੀਐਮ ਵੱਲੋਂ ਹੰਗਾਮਾ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਵਿੱਤਰ ਸਥਾਨ ਤੇ ਮੈਂ ਖੜਾ ਏ, ਸਿਆਸੀ ਗੱਲਾਂ ਥੋੜੀਆਂ ਜੀਆਂ ਮੈਂ ਮੈਂ ਮਾਫੀ ਚਾਹੂੰਗਾ। ਨਹੀਂ ਜਿੰਨਾ
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜਦੋਂ ਇਹ ਨਾਲ ਨੇ ਨਾ, ਕੋਈ ਤਾਕਤ ਵੀ ਮੂਹਰੇ ਨਹੀਂ।